ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਮੋਟਰਸਾਈਕਲ ਵੀ ਤੁਸੀਂ ਦੇਖੋਗੇ ਜਮਾ ਨਵਾਂ ਤੇ ਜਮਾ ਸਸਤਾ। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ ਜਮਾ ਸਸਤੀ, ਰੇਟ ਹੋਰ ਵੀ ਘੱਟ ਹੋ ਜਾਣਗੇ। ਜਿੰਨੇ ਰੇਟ ਤੁਸੀਂ ਸਕਰੀਨ ਤੇ ਦੇਖੇ ਸੀ ਉਹਨਾਂ ਚੋਂ ਰੇਟ ਕੀਤਾ ਜਾਊਗਾ। ਕੱਲੀ ਕੱਲੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਤੁਹਾਡੇ ਕੋਲ ਵੇਚਣਾ ਚਾਹੁੰਦੇ ਹੋ, ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਆਪਾਂ। ਸਕੋਡਾ ਦੀ ਫੈਬੀਆ ਲੈ ਕੇ ਪਹੁੰਚੀ ਹਾਂ, ਦੋ ਹਜ਼ਾਰ ਅੱਠ ਮਾਡਲ ਗੱਡੀ ਹੈ ਜੀ। ਤੇ ਮਾਲਕ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਨੇ ਦੱਸਿਆ ਵੀ ਪੈਸਿਆਂ ਦੀ ਲੋੜ ਹੈ ਤਾਂ ਕਰਕੇ ਗੱਡੀ ਵੇਚਣੀ ਹੈ। ਚਾਹੇ ਤੁਸੀਂ ਵੀ ਫੋਨ ਕਰਕੇ ਪੁੱਛ ਲਿਓ ਜੀ। ਜਿਹੜਾ ਕੁਛ ਮਾਲਕ ਆਪਾਂ ਨੂੰ ਲੈ ਕੇ ਭੇਜਦੇ ਆ ਤੇ ਦੱਸਦੇ ਆ ਜੀ, ਆਪਾਂ ਉਹੀ ਕੁਛ ਵੀਡੀਓ 'ਚ ਦੱਸਦੇ ਰਹਿੰਦੇ ਹਾਂ ਜੀ। ਅੱਠ ਮਾਡਲ ਗੱਡੀ ਮਾਲਕ ਨੇ ਦੱਸੀ ਆ ਤੇ ਸਨਰੂਫ ਮਾਡਲ ਹੈ ਜੀ, ਸਨਰੂਫ ਚੱਲਦਾ ਗਾ ਤੇ ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲੂਗੀ। ਤੇ ਪਚਾਨਵੇਂ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੁਸੀਂ ਜਾਓਗੇ ਤਾਂ ਜਾ ਕੇ ਦੇਖ ਵੀ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਿਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਤੇ ਮਾਲਕ ਦਾ ਜਿਹੜਾ ਏਰੀਆ ਗਾ, ਭਗਤਾ ਭਾਈ ਕਾ ਜਿਹੜਾ ਪਿੰਡ ਹੈ ਉਹਦੇ ਲਾਗੇ ਇਹਨਾਂ ਦਾ ਪਿੰਡ ਹੈਗਾ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਜਿਹੜਾ ਪਿੰਡ ਦਾ ਨਾਮ ਹੈ ਜੀ ਗੁੰਮਟੀ ਕਲਾਂ ਪਿੰਡ ਦਾ ਨਾਮ ਹੈ, ਬਠਿੰਡੇ ਏਰੀਆ 'ਚ ਪੈ ਜਾਂਦਾ ਹੈ। ਬਾਕੀ ਤੁਸੀਂ ਨਾਮ ਸੁਣਿਆ ਹੋਊਗਾ, ਜੇ ਨਹੀਂ ਸੁਣਿਆ ਤਾਂ ਮਾਲਕ ਨਾਲ ਕਰੋ ਗੱਲਬਾਤ, ਜਾਓ ਦੇਖੋ ਤੇ ਖਰੀਦੋ ਜੀ। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ, ਜਿਹੜੀ ਨੰਬਰ ਦੋ ਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਪਹਿਲਾਂ ਫੋਟੋਆਂ ਜੀ। swift ਗੱਡੀ ਆ, ਪੂਰੀ ਸੋਹਣੀ ਆ, ਬੰਪਰ ਬੂੰਪਰ ਚੈੱਕ ਕਰੋ, ਇੱਕ ਨੰਬਰ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਮਾਲਕ ਕਹਿੰਦੇ ਨੇ ਜਿਹੜੇ ਟਾਇਰ ਪਵਾਏ ਹੋਏ ਨੇ ਉਹ ਹਲੇ ਦੋ ਕੁ ਮਹੀਨੇ ਹੋਏ ਨੇ ਪਵਾਏ ਨੂੰ, ਜਮਾ ਨਵੇਂ ਪਵਾਏ ਸੀਗੇ। ਤੇਰਾਂ ਬਟਾ ਚੌਦਾਂ ਮਾਡਲ ਹੈ, ਤੇਰਾਂ ਮਾਡਲ ਹੈ, ਚੌਦਾਂ ਦੇ ਵਿੱਚ ਆਰ ਸੀ ਬਣੀ ਸੀਗੀ, ਰਜਿਸਟ੍ਰੇਸ਼ਨ ਚੌਦਾਂ ਦੀ ਹੈ, ਉਨੱਤੀ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਤੇ ਸਾਰਾ ਕੁਝ ਵਧੀਆ ਸੀ, ਨਾ ਕੋਈ ਕਮੀ ਪੇਸ਼ੀ ਹੈ, ਨਾ ਕੋਈ ਲੱਗੀ ਛੱਗੀ ਹੈ। ਗੱਡੀ ਕੁੱਲ ਇੱਕ ਲੱਖ ਤੇ ਦਸ ਹਜ਼ਾਰ ਚੱਲੀ ਹੋਈ ਹੈ ਜੀ। ਤੇ ਲੁਧਿਆਣਾ ਏਰੀਆ ਮਾਲਕ ਦਾ, ਲੁਧਿਆਣੇ ਖੜੀ ਹੈ, ਸਾਰਾ ਕੁਝ ਵਧੀਆ ਗਾ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਕੋਲੇ ਜਾ ਕੇ ਦੇਖ ਸਕਦੇ ਹੋ। ਕਮੀ ਪੇਸ਼ੀ ਕੋਈ ਨਹੀਂ ਸੀ। ਟਾਇਰ ਟੂਰ ਚੈੱਕ ਕਰੋ, ਟਾਇਰਾਂ 'ਚ ਲਾਈ ਚੈੱਕ ਕਰੋ, ਨੰਬਰ ਪਲੇਟਾਂ ਚੈੱਕ ਕਰੋ ਜੀ। ਗੱਡੀ ਚਾਰੇ ਪਾਸੋਂ ਤੁਸੀਂ ਦੇਖੋ, ਅੰਦਰ ਬਾਹਰ ਦੀਆਂ ਫੋਟੋਆਂ ਵੀ ਮਾਲਕ ਨੇ ਖਿੱਚ ਕੇ ਭੇਜੀਆਂ, ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਤੁਹਾਡੇ ਕੋਲ ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ। ਉੱਤੇ ਆਪਣਾ WhatsApp number ਬਾਰ-ਬਾਰ ਚੱਲਦਾ ਰਹਿੰਦਾ ਜੀ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਤੁਹਾਡੇ ਕੋਲੇ ਚਾਹੇ ਕੁਝ ਵੀ ਹੈ ਕਿਸੇ ਵੀ ਏਰੀਆ 'ਚ ਹੈ। ਗੱਲ ਕਰਾਂਗੇ ਆਪਾਂ ਰਿਟਜ਼ ਗੱਡੀ ਦੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ।
ਤੇ ਗੱਡੀ ਆਪਾਂ ਨੂੰ ਮਿਲੂਗੀ ਜੀ ਤੀਜੇ ਓਨਰ ਤੇ ਲੁਧਿਆਣਾ ਮਾਲਕ ਦਾ ਏਰੀਆ ਗਾ। ਇੱਕ ਅਠੱਤਰ ਮਾਲਕ ਨੇ ਡਿਮਾਂਡ ਕੀਤੀ ਹੈ। ਗੱਡੀ ਪੂਰੀ ਵਧੀਆ ਲੈ ਕੇ ਪਹੁੰਚੇ ਆਪਾਂ। ਗੱਡੀ ਦਾ ਰੰਗ ਚੈੱਕ ਕਰੋ, ਗੱਡੀ ਦਾ ਨੰਬਰ ਚੈੱਕ ਕਰੋ ਜੀ, ਪੰਜਾਬ ਨੰਬਰ ਗੱਡੀ ਹੈ, ਸਿਲਵਰ ਰੰਗ ਦੇ ਵਿੱਚ ਹੈ ਜੀ ਗੱਡੀ। ਬਾਕੀ ਟਾਇਰ ਦੇਖੋ, ਗੱਡੀ ਦੀਆਂ ਫੋਟੋਆਂ, ਸਾਰਾ ਕੁਝ ਆਸੇ ਪਾਸਿਓਂ ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ ਤਾਂ ਲੁਧਿਆਣੇ ਖੜੀ ਆ ਜੀ, ਜਾ ਕੇ ਦੇਖ ਸਕਦੇ ਹੋ। ਚਲਾ ਕੇ ਦੇਖ ਕੇ ਪੂਰੀ ਜਦੋਂ ਫਿੱਟ ਬਹਿੰਦੀ ਹੈ ਜਾਣ ਤੋਂ ਬਾਅਦ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਕਰਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਜੀ ਸਕਰੀਨ ਤੇ ਆਪਾਂ ਦੇ ਵੀ ਰੱਖਿਆ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਨੰਬਰ ਵੱਡੇ ਵੱਡੇ ਅੱਖਰਾਂ 'ਚ ਆਪਾਂ ਦੇ ਹੀ ਦਿੰਦੇ ਹਾਂ ਸਕਰੀਨ ਤੇ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ ਸੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜੇ ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ। ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਰੂਰ ਕਰ ਦਿਓ ਆਉਣ ਵਾਲੀ ਹਰ ਵੀਡੀਓ ਆਪਣੀ ਦੇਖਣ ਵਾਸਤੇ। ਤੇ ਹਰ ਰੋਜ਼ ਆਪਾਂ ਕੋਠੀ, ਘਰ, ਮਕਾਨ, ਬੁਲਟ, ਹਰ ਤਰ੍ਹਾਂ ਦਾ ਮੋਟਰਸਾਈਕਲ, ਹਰ ਤਰ੍ਹਾਂ ਦੀ ਗੱਡੀ ਅਲੱਗ-ਅਲੱਗ ਰੇਟਾਂ 'ਚ ਅਲੱਗ-ਅਲੱਗ ਏਰੀਆ 'ਚੋਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਾ ਦੇਵਾਂਗੇ ਜੀ। ਨਾ ਆਪਣਾ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਫੀਸ, ਇੱਦਾਂ ਦਾ ਕੁਝ ਨਹੀਂ ਹੁੰਦਾ ਆਪਣਾ। ਗੱਲ ਕਰਦੇ ਹਾਂ ਜੀ ਆਪਾਂ ਹੁਣ ਮੋਟਰਸਾਈਕਲ ਦੀ। ਫੋਟੋਆਂ 'ਚ ਪਹਿਲਾਂ ਇੱਕ ਵਾਰੀ ਚੈੱਕ ਕਰੋ ਜੀ। ਪਲਟੀਨਾ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਤੇਰਾਂ ਮਾਡਲ ਮਾਲਕ ਨੇ ਦੱਸਿਆਗਾ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਤੇ ਮੋਟਰਸਾਈਕਲ ਦੀ ਕੰਡੀਸ਼ਨ ਚੈੱਕ ਕਰੋ ਜੀ। ਜਿਹੜੇ ਮਾਲਕ ਨੇ ਮੋਟਰਸਾਈਕਲ ਦੇ, ਉਹਨਾਂ ਨੇ ਦੱਸਿਆ ਹਰ ਤਰ੍ਹਾਂ ਦਾ ਹਰ ਕੰਮ ਕਰਵਾ ਛੱਡਿਆਗਾ, ਕੋਈ ਇੰਜਣ ਦਾ, ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਕਿਸੇ ਪਾਸੋਂ ਮੋਟਰਸਾਈਕਲ ਭਾਲਦਾ ਨਹੀਂ ਹੈਗਾ ਜੀ। ਮਾਲਕ ਨੇ ਦੱਸਿਆ ਵੀ ਸਾਰਾ ਜੈਨੂਅਨ ਹੈਗਾ, ਸਾਰੇ ਪਾਰਟਸ ਆਪਾਂ ਨੂੰ ਵਧੀਆ ਮਿਲ ਜਾਣਗੇ। ਬਾਕੀ ਹਰ ਪਾਸਿਓਂ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ, ਤੁਸੀਂ ਦੇਖ ਰਹੇ ਹੋ, ਨਾ ਤਾਂ ਕੋਈ ਡਿੱਗਿਆ ਨਾ ਕੋਈ ਟੁੱਟਿਆ ਭੱਜਿਆ ਸੀ। ਤੇ ਮਾੜੇ ਮੋਟੇ ਸਕ੍ਰੈਚ ਉਹ ਚਲੋ ਵੱਖਰੀ ਗੱਲ ਹੈ ਜੀ, ਕਾਫੀ ਪੁਰਾਣਾ ਤੇਰਾਂ ਮਾਡਲ ਹੈ, ਉਹ ਤਾਂ ਮਾੜੇ ਮੋਟੇ ਹੋ ਹੀ ਜਾਂਦੇ ਆ ਜੀ। ਬਾਕੀ ਤੁਸੀਂ ਚੈੱਕ ਕਰੋ ਤੇ ਤੁਸੀਂ ਜਾ ਕੇ ਦੇਖੋਗੇ, ਜਦੋਂ ਚਲਾਈ ਦੇਖੋਗੇ ਮੋਟਰਸਾਈਕਲ ਦੀ ਪੂਰੀ ਵਧੀਆ ਜੀ। ਇਹਨਾਂ ਦਾ ਜਿਹੜਾ ਏਰੀਆ ਅਹਿਮਦਗੜ੍ਹ ਹੈ, ਡਿਸਟ੍ਰਿਕਟ ਮਲੇਰਕੋਟਲਾ ਜੀ। ਤੇ ਮਾਲਕ ਕਹਿੰਦੇ ਨੇ ਪਹਿਲੇ ਨਾਮ ਹੈ, ਅਸੀਂ ਲੇਤਾ ਸੀਗਾ ਤੇ ਵਧੀਆ ਚਲਾ ਰਹੇ ਹਾਂ ਜੀ, ਸ਼ੌਂਕ ਨਾਲ ਰੱਖਿਆ ਹੋਇਆ। ਮਾਲਕ ਕਹਿੰਦੇ ਨੇ ਪੈਂਹਠ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਹੈਗਾ ਤਾਂ ਜਾਓ ਮਾਲਕ ਦੇ ਘਰੇ। ਪੈਂਤੀ ਕੁ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ, ਕੋਈ ਇੱਦਾਂ ਨਹੀਂ ਹੈਗਾ ਜੀ ਫਿਕਸ ਰੇਟ ਹੈ, ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਅਠਾਹਠ ਜ਼ੀਰੋ ਇੱਕ, ਕਰੋ ਗੱਲਬਾਤ।
ਇੱਕ ਆਪਾਂ ਹੁਣ ਹੋਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ, ਜਮਾਂ ਨਵਾਂ ਮੋਟਰਸਾਈਕਲ ਇਹ। ਪਹਿਲਾਂ ਫੋਟੋਆਂ ਚੈੱਕ ਕਰੋ ਇੱਕ ਵਾਰੀ। ਤੇ ਲੱਗਦਾ ਤਾਂ ਇਹ ਸਪਲੈਂਡਰ ਹੈ, ਤਾਂ ਸਪਲੈਂਡਰ ਨਹੀਂ ਹੈਗਾ ਜੀ, ਜਮਾਂ ਸਪਲੈਂਡਰ ਦੀ ਕਾਪੀ ਲੱਗਦਾ। ਤੁਸੀਂ ਇੱਕ ਵਾਰੀ ਚੈੱਕ ਕਰੋ। ਮੋਟਰਸਾਈਕਲ ਇਹ ਟੀ ਵੀ ਐਸ ਦਾ ਜੀ। ਤੇ ਚੈੱਕ ਕਰੋ ਤੇ ਮੀਟਰ ਚੈੱਕ ਕਰੋ ਜੀ, ਤੇ ਚਾਰੇ ਪਾਸੋਂ ਦੇਖੋ, ਪੰਜਾਬ ਨੰਬਰ ਹੈ। ਹਰ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ ਤੇ ਬਿਲਕੁਲ ਨਵਾਂ ਹੀ ਹੈ ਜੀ। ਸਰਵਿਸ ਸੁਰਵਿਸ ਦਾ ਟੋਟਲ ਕੰਮ ਕਰਵਾ ਰੱਖਿਆ। ਰਾਮਪੁਰਾ ਫੂਲ ਮਾਲਕ ਨੇ ਏਰੀਆ ਦੱਸੇ। ਟਾਇਰ ਕਹਿੰਦੇ ਨੇ ਮਾਲਕ ਵੀ ਜਿਹੜਾ ਪਿਛਲਾ ਉਹ ਤਾਂ ਨਵਾਂ ਹੈ ਜੀ, ਤੇ ਜਿਹੜਾ ਮੂਹਰਲਾ ਉਹ ਅੱਧੇ ਤੋਂ ਵੱਧ ਪਿਆ ਗਾ। ਵੀਹ ਮਾਡਲ ਹੈ ਇਹ, ਤੇ ਪੰਤਾਲੀ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਰੇਟ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਬਾਕੀ ਮਾਲਕ ਕਹਿੰਦੇ ਨੇ ਵੀ ਜੇ ਕਿਸੇ ਨੂੰ ਪਸੰਦ ਆਵੇ ਤਾਂ ਆ ਕੇ ਦੇਖ ਸਕਦਾ, ਘਰੇ ਚਲਾ ਕੇ ਦੇਖ ਸਕਦਾ, ਤੇ ਜਦੋਂ ਪੂਰਾ ਮਤਲਬ ਕਿ ਪਸੰਦ ਆ ਜੇ, ਜਦੋਂ ਤਸੱਲੀ ਹੋ ਜੂਗੀ ਪੂਰੀ, ਉਹ ਤੋਂ ਬਾਅਦ ਖਰੀਦ ਸਕਦਾ ਜੀ। ਡੀਲ ਕਰ ਲਾਂਗੇ ਬਹਿ ਕੇ, ਰੇਟ ਕੀਤਾ ਜਾਊਗਾ, ਮਾਲਕ ਨੇ ਖਾਸ ਕਿਹਾ ਹੈਗਾ। ਬਾਕੀ ਤੁਹਾਨੂੰ ਆਪਾਂ ਗੱਡੀ ਦਿਖਾਉਣੇ ਆ ਜੀ ਹੁਣ। ਤੇ ਗੱਡੀ ਦੇ ਟਾਇਰ ਦੇਖੋ ਜੀ, ਗੱਡੀ ਦੇਖੋ, ਤੇ ਗੱਡੀ ਦਾ ਨੰਬਰ ਹਰਿਆਣਾ ਆਪਾਂ ਨੂੰ ਮਿਲੂਗਾ। ਤੇ ਮਾਲਕ ਕਹਿੰਦੇ ਨੇ ਟਿਊਬਲੈਸ ਟਾਇਰ ਆਪਾਂ ਨੂੰ ਮਿਲ ਜਾਣਗੇ ਜੀ। ਏਸੀ ਹੀਟਰ ਵਰਕਿੰਗ 'ਚ ਹੈ, ਸਾਰਾ ਕੰਮ ਓਕੇ ਹੈ। ਐਲ ਪੀ ਜੀ ਕਿੱਟ ਲੱਗੀ ਹੋਈ ਹੈ ਜੀ। ਮੰਡੀ ਡੱਬਵਾਲੀ ਮਾਲਕ ਦਾ ਏਰੀਆ। ਉਨਾਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮੈਟਿੰਗ ਹੋਈ ਹੈ, ਸੀਟ ਕਵਰ ਵਧੀਆ ਮਿਲ ਜਾਣਗੇ, ਹਰ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਮਾਲਕ ਨਾਲ ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਹੈ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰੋ ਜੀ। ਆਪਣੀ ਵੀਡੀਓ ਕਿਵੇਂ ਦੀ ਲੱਗੀ, ਮਸ਼ੀਨਰੀ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।